Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਅਸੀਂ guru tegh bahadar Sahib ਜੀ ਦੇ 9ਵੇਂ ਮਹੱਲੇ ਦੇ ਕੁਝ ਸਲੋਕ ਨੰਬਰ 25 ਤੋਂ 30 ਤੱਕ ਦੇ ਵਿਚਾਰ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਸ਼ਲੋਕਾਂ ਦੇ ਡੂੰਘੇ ਅਰਥ ਸਮਝੀਏ।
ਬਿਲਕੁਲ, ਜਿਵੇਂ ਜ਼ਿੰਦਗੀ ਦੀ ਅਸਲੀਅਤ ਕੀ ਹੈ, ਮਾਇਆ ਦੀ ਪਕੜ ਕਿਵੇਂ ਕੰਮ ਕਰਦੀ ਹੈ।
ਤੇ ਫਿਰ ਪ੍ਰਭੂ ਭਗਤੀ ਦਾ ਰਾਹ ਕੀ ਹੈ ਇਸ ਸਭ ਦੇ ਵਿਚਕਾਰ।
ਬਹੁਤ ਵਧੀਆ, ਸ਼ੁਰੂ ਕਰੀਏ?
ਹਾਂਜੀ, ਚਲੋ ਫਿਰ। ਦੇਖੋ, ਇਹ ਸਲੋਕ ਨਾ ਸਾਨੂੰ ਇੱਕ ਤਰ੍ਹਾਂ ਨਾਲ ਜਗਾ ਦੇਣੇ ਕਿ ਅਸੀਂ ਜਿੱਥੇ ਰਹਿ ਰਹੇ ਹਾਂ ਉਹਦੀ ਅਸਲ ਤਸਵੀਰ ਕੀ ਹੈ। ਪਹਿਲਾ ਸਲੋਕ ਨੰਬਰ 25 ਕਹਿੰਦਾ ਹੈ, ਜੈਸੇ ਜਲ ਤੇ ਬੁਦਬੁਦਾ ਉਪਜੇ ਬਿਨਸੇ ਨੀਤ।
ਅੱਛਾ, ਪਾਣੀ ਦਾ ਬੁਲਬੁਲਾ।
ਹਾਂਜੀ, ਗੁਰੂ ਸਾਹਿਬ ਮਿਸਾਲ ਦਿੰਦੇ ਨੇ ਕਿ ਪਾਣੀ ਦਾ ਬੁਲਬੁਲਾ ਕਿਵੇਂ ਪਲ 'ਚ ਬਣਦਾ ਤੇ ਪਲ 'ਚ ਹੀ ਮਤਲਬ ਖਤਮ ਹੋ ਜਾਂਦਾ ਹੈ।
ਹਾਂ, ਬਿਲਕੁਲ।
ਉਹ ਕਹਿੰਦੇ ਨੇ ਕਿ ਇਹ ਜਗਤ ਦੀ ਰਚਨਾ ਵੀ ਬਿਲਕੁਲ ਉਵੇਂ ਹੀ ਹੈ। ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਪਲ ਪਲ ਬਦਲਣ ਵਾਲੀ, ਨਾਸ਼ਵਾਨ।
ਇਹ ਤਾਂ ਬੜੀ ਸਿੱਧੀ ਜਿਹੀ ਪਰ ਹੈ ਬਹੁਤ ਡੂੰਘੀ ਮਿਸਾਲ ਹੈ, ਇੱਕਦਮ ਸਮਝ ਆਉਂਦੀ ਹੈ ਕਿ ਦੁਨੀਆ ਕਿੰਨੀ ਕੱਚੀ ਹੈ।
ਹਾਂਜੀ, ਪਰ ਫਿਰ ਸਵਾਲ ਉੱਠਦਾ ਹੈ ਕਿ ਜੇ ਇਹ ਇੰਨੀ ਕੱਚੀ ਹੈ ਤਾਂ ਫਿਰ ਅਸੀਂ ਇਸ ਨੂੰ ਇੰਨੀ ਪਕੜ ਕੇ ਕਿਉਂ ਬੈਠੇ ਹਾਂ? ਬਸ ਇਹੀ ਤਾਂ ਅਗਲੇ ਸਲੋਕ ਨੰਬਰ 26 ਦਾ ਮਤਲਬ ਮੁੱਖ ਨੁਕਤਾ ਹੈ। ਪ੍ਰਾਣੀ ਕਛੂ ਨ ਚੇਤਈ ਮਦ ਮਾਇਆ ਕੇ ਅੰਧ।
ਅੱਛਾ।
ਮਤਲਬ ਕਿ ਇਨਸਾਨ ਨੂੰ ਇਹ ਸੱਚਾਈ ਦਿਸਦੀ ਨਹੀਂ ਕਿਉਂਕਿ ਉਹ ਮਾਇਆ ਦੇ ਨਸ਼ੇ 'ਚ, ਦੁਨਿਆਵੀ ਚੀਜ਼ਾਂ ਦੇ ਮੋਹ 'ਚ, ਰਿਸ਼ਤਿਆਂ 'ਚ ਮਾਣ ਵਡਿਆਈ 'ਚ ਐਸਾ ਅੰਨ੍ਹਾ ਹੋਇਆ ਪਿਆ ਹੈ
ਕਿ ਉਸ ਨੂੰ ਇਹ ਬੁਲਬੁਲੇ ਵਰਗੀ ਦੁਨੀਆ ਹੀ ਪੱਕੀ ਲੱਗਦੀ ਹੈ, ਸਦੀਵੀ ਲੱਗਦੀ ਹੈ।
ਤਾਂ ਮਤਲਬ ਮਾਇਆ ਇੱਕ ਪਰਦੇ ਵਾਂਗ ਹੋ ਗਈ ਫਿਰ, ਜਿਹੜਾ ਸੱਚ ਨੂੰ ਲੁਕੋ ਲੈਂਦਾ।
ਹਾਂਜੀ, ਇੱਕ ਤਰ੍ਹਾਂ ਨਾਲ।
ਤੇ ਇਸ ਦਾ ਨਤੀਜਾ ਉਹ ਵੀ ਉਸੇ ਸਲੋਕ 'ਚ ਦੱਸਿਆ, ਕਹੋ ਨਾਨਕ ਬਿਨ ਹਰ ਭਜਨ ਪਰਤ ਤਾਏ ਜਮ ਫੰਦ।
ਜੰਮਫੰਤ?
ਹਾਂ, ਜਨਮ ਮਰਨ ਦਾ ਚੱਕਰ। ਜਦੋਂ ਤੱਕ ਬੰਦਾ ਮਾਇਆ ਦੇ ਅਸਰ ਹੇਠ ਰਹਿੰਦਾ, ਪ੍ਰਭੂ ਨੂੰ ਭੁੱਲੀ ਬੈਠਾ, ਉਦੋਂ ਤੱਕ ਉਹ ਐਸੇ ਗੇੜ 'ਚ ਫਸਿਆ ਰਹਿੰਦਾ, ਜਨਮ ਲੈਂਦਾ, ਮਰਦਾ, ਕਦੇ ਸੁੱਖ ਕਦੇ ਦੁੱਖ, ਪਰ ਟਿਕਾ ਨਹੀਂ ਮਿਲਦਾ।
ਤਾਂ ਇਸ ਗੇੜ ਚੋਂ, ਇਸ ਜੰਮਫੰਦ ਤੋਂ ਨਿਕਲਣ ਦਾ ਵੀ ਕੋਈ ਤਰੀਕਾ ਦੱਸਿਆ ਗੁਰੂ ਸਾਹਿਬ ਨੇ?
ਹਾਂਜੀ, ਬਿਲਕੁਲ। ਸਲੋਕ ਨੰਬਰ 27 ਸਿੱਧਾ ਰਾਹ ਦੱਸਦਾ ਹੈ। ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇਹ।
ਅੱਛਾ।
ਜੇ ਹਮੇਸ਼ਾ ਵਾਲਾ ਅਸਲੀ ਸੁੱਖ ਚਾਹੀਦਾ ਤਾਂ ਫਿਰ ਇੱਕੋ ਰਾਹ ਹੈ, ਪਰਮਾਤਮਾ ਦੀ ਸ਼ਰਨ 'ਚ ਜਾਣਾ, ਉਹਦਾ ਆਸਰਾ ਲੈਣਾ।
ਠੀਕ ਹੈ।
ਤੇ ਨਾਲ ਹੀ ਇੱਕ ਬਹੁਤ ਬਹੁਤ ਜ਼ਰੂਰੀ ਗੱਲ ਯਾਦ ਕਰਵਾਈ ਹੈ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ।
ਦੁਰਲਭ ਮਾਨੁਖ ਦੇਹ?
ਹਾਂਜੀ, ਕਿ ਇਹ ਜਿਹੜਾ ਮਨੁੱਖਾ ਜਨਮ ਮਿਲਿਆ ਨਾ, ਇਹ ਬੜੀ ਮੁਸ਼ਕਿਲ ਨਾਲ ਮਿਲਿਆ, ਬਹੁਤ ਕੀਮਤੀ ਹੈ।
ਵਾਕਈ ਇਹ ਗੱਲ ਤਾਂ ਬੜੇ ਮਸਲੇ ਨੂੰ ਹੋਰ ਵੀ ਮਤਲਬ ਗੰਭੀਰ ਬਣਾ ਦਿੰਦੀ ਹੈ। ਇੱਕ ਪਾਸੇ ਦੁਨੀਆ ਨਾਸ਼ਵਾਨ, ਦੂਜੇ ਪਾਸੇ ਇਹ ਮੌਕਾ ਮਿਲਿਆ, ਉਹ ਵੀ ਬੜਾ ਕੀਮਤੀ, ਇਸ ਚੱਕਰ ਚੋਂ ਨਿਕਲਣ ਦਾ।
ਹਾਂਜੀ, ਪਰ ਕੀ ਲੋਕ ਇਸ ਮੌਕੇ ਨੂੰ ਸਾਂਭਦੇ ਨੇ?
ਅਕਸਰ ਨਹੀਂ, ਇਹੀ ਤਾਂ ਦੁਖਾਂਤ ਹੈ।
ਸਲੋਕ ਨੰਬਰ 28 ਇਸੇ ਪਾਸੇ ਇਸ਼ਾਰਾ ਕਰਦਾ ਹੈ, ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ।
ਧਾਵਹੀ।
ਮਤਲਬ ਭੱਜਦੇ ਫਿਰਦੇ ਨੇ।
ਹਾਂ, ਭੱਜ ਦੌੜ ਕਰਦੇ ਨੇ। ਮੂਰਖ ਅਣਜਾਣ ਲੋਕ ਇਸ ਕੀਮਤੀ ਜਨਮ ਦੀ ਪਰਵਾਹ ਹੀ ਨਹੀਂ ਕਰਦੇ, ਬਸ ਮਾਇਆ ਪਿੱਛੇ, ਪੈਸਾ ਧੇਲਾ, ਚੀਜ਼ਾਂ ਇਕੱਠੀਆਂ ਕਰਨ ਪਿੱਛੇ ਭੱਜਦੇ ਰਹਿੰਦੇ ਨੇ।
ਤੇ ਫਿਰ ਗੁਰੂ ਸਾਹਿਬ ਕਹਿੰਦੇ ਨੇ, ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਿਰਾਨ।
ਨਤੀਜਾ ਕੀ? ਹਰੀ ਦੇ ਭਜਨ ਤੋਂ ਬਿਨਾਂ, ਉਹਦੀ ਯਾਦ ਤੋਂ ਬਿਨਾਂ ਇਹ ਅਨਮੋਲ ਜੀਵਨ ਐਵੇਂ ਹੀ ਲੰਘ ਜਾਂਦਾ, ਵਿਅਰਥ।
ਪਰ ਫਿਰ ਜਿਹੜੇ ਲੋਕ ਇਸ ਦੌੜ ਤੋਂ ਪਾਸੇ ਹਟ ਕੇ ਰੱਬ ਨੂੰ ਯਾਦ ਕਰਦੇ ਨੇ, ਪ੍ਰਭੂ ਦੇ ਭਜਨ 'ਚ ਲੱਗਦੇ ਨੇ, ਉਹਨਾਂ ਦਾ ਕੀ ਬਣਦਾ ਹੈ? ਕੋਈ ਉਮੀਦ ਦੀ ਗੱਲ ਵੀ ਹੈ?
ਉਹ ਬਹੁਤ ਵੱਡੀ ਉਮੀਦ। ਸਲੋਕ ਨੰਬਰ 29 ਦੇਖੋ, ਉਹ ਇੱਕ ਬਹੁਤ ਹੀ ਉੱਚੀ ਅਵਸਥਾ ਦੱਸਦਾ ਹੈ। ਜੋ ਪ੍ਰਾਣੀ ਨਿਸ ਦਿਨ ਭਜੇ, ਰੂਪ ਰਾਮ ਤਿਹੇ ਜਾਨ।
ਮਤਲਬ ਜਿਹੜਾ ਇਨਸਾਨ ਦਿਨ ਰਾਤ ਹਰ ਵੇਲੇ ਪਰਮਾਤਮਾ ਨੂੰ ਯਾਦ ਕਰਦਾ, ਉਹਦਾ ਭਜਨ ਕਰਦਾ ਹੈ, ਉਸ ਨੂੰ ਤਾਂ ਰੱਬ ਦਾ ਰੂਪ ਹੀ ਸਮਝੋ।
ਵਾਹ!
ਇਹ ਸਿਰਫ ਕਹਿਣ ਦੀ ਗੱਲ ਨਹੀਂ, ਅੱਗੇ ਲਿਖਿਆ ਹੈ, ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਭਗਤ ਤੇ ਭਗਵਾਨ 'ਚ ਕੋਈ ਫਰਕ, ਕੋਈ ਦੂਰੀ ਨਹੀਂ ਰਹਿ ਜਾਂਦੀ, ਇਹ ਸੱਚੀ ਗੱਲ ਮੰਨ ਲਓ।
ਇਹ ਤਾਂ ਕਮਾਲ ਦੀ ਗੱਲ ਹੈ, ਮਤਲਬ ਇਨਸਾਨ ਇੰਨੀ ਉੱਚੀ ਅਵਸਥਾ ਤੱਕ ਪਹੁੰਚ ਸਕਦਾ ਹੈ ਕਿ ਰੱਬ ਨਾਲ ਇੱਕ ਹੋ ਜਾਵੇ।
ਹਾਂਜੀ, ਬਿਲਕੁਲ, ਇਹ ਆਧਿਆਤਮਿਕ ਸਫ਼ਰ ਦੀ ਸਿਖਰ ਹੈ ਇੱਕ ਤਰ੍ਹਾਂ ਨਾਲ।
ਪਰ ਫਿਰ ਇਸ ਦਾ ਦੂਜਾ ਪਾਸਾ ਵੀ ਤਾਂ ਹੋਵੇਗਾ, ਜਿਹੜੇ ਇਸ ਰਾਹ ਤੇ ਨਹੀਂ ਚੱਲਦੇ।
ਹਾਂਜੀ, ਬਿਲਕੁਲ। ਆਖਰੀ shlok ਨੰਬਰ 30 ਜਿਸ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਇੱਕ ਚੇਤਾਵਨੀ ਹੈ ਉਹਨਾਂ ਲਈ। ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਵਿੰਦ ਨਾਮ।
ਫੱਦ ਰਹੋ ਮਤਲਬ?
ਫਸਿਆ ਰਿਹਾ, ਬੁਰੀ ਤਰ੍ਹਾਂ ਜਕੜਿਆ ਗਿਆ।
ਹਾਂ,
ਜਿਨ੍ਹਾਂ ਦਾ ਮਨ ਇਸ ਮਾਇਆ ਦੇ ਜਾਲ 'ਚ ਐਸਾ ਫਸਿਆ ਰਹਿੰਦਾ, ਉਹ ਗੋਬਿੰਦ ਦਾ ਨਾਮ, ਪ੍ਰਭੂ ਦਾ ਨਾਮ ਬਿਲਕੁਲ ਭੁਲਾ ਹੀ ਦਿੰਦੇ ਨੇ, ਯਾਦ ਹੀ ਨਹੀਂ ਰਹਿੰਦਾ।
ਤੇ ਫਿਰ ਅੰਤ 'ਚ?
ਅੰਤ ਸਿੱਟਾ ਕੀ? ਕਹੋ ਨਾਨਕ ਬਿਨ ਹਰ ਭਜਨ, ਜੀਵਨ ਕੌਨੇ ਕਾਮ। ਹਰੀ ਦੇ ਭਜਨ ਤੋਂ ਬਿਨਾਂ ਇਹ ਜੀਵਨ ਕਿਸ ਕੰਮ ਦਾ, ਕਾਹਦੇ ਲਈ ਮਿਲਿਆ ਸੀ? ਬੇਕਾਰ ਗਿਆ।
ਤਾਂ ਜੇ ਸਾਰੀ ਗੱਲ ਨੂੰ ਸਮੇਟੀਏ ਤਾਂ ਇਹ ਸਲੋਕ ਸਾਨੂੰ ਦੱਸਦੇ ਨੇ ਕਿ ਦੁਨੀਆ ਬੁਲਬੁਲੇ ਵਾਂਗ ਹੈ, ਅਸਥਿਰ।
ਹਾਂਜੀ।
ਮਾਇਆ ਦਾ ਨਸ਼ਾ ਸਾਨੂੰ ਸੱਚ ਦਿਖਣ ਨਹੀਂ ਦਿੰਦਾ, ਸਾਨੂੰ ਜਨਮ ਮਰਨ ਦੇ ਗੇੜ 'ਚ ਪਾਈ ਰੱਖਦਾ ਹੈ।
ਬਿਲਕੁਲ ਬਿਲਕੁਲ।
ਪਰ ਇਹ ਜਿਹੜਾ ਮਨੁੱਖਾ ਜਨਮ ਮਿਲਿਆ, ਇਹ ਬਹੁਤ ਦੁਰਲੱਭ ਹੈ, ਇੱਕ ਮੌਕਾ।
ਹਾਂ, ਇੱਕ ਵੱਡਾ ਮੌਕਾ।
ਤੇ ਇਸ ਮੌਕੇ ਨੂੰ ਪ੍ਰਭੂ ਦੀ ਸ਼ਰਨ ਲੈ ਕੇ, ਉਹਨੂੰ ਯਾਦ ਕਰਕੇ ਸਫਲ ਕੀਤਾ ਜਾ ਸਕਦਾ ਹੈ। ਨਾ ਸਿਰਫ ਇਸ ਚੱਕਰ ਤੋਂ ਛੁੱਟ ਸਕਦੇ ਹਾਂ, ਸਗੋਂ ਰੱਬ ਦਾ ਰੂਪ ਵੀ ਬਣ ਸਕਦੇ ਹਾਂ।
ਹਾਂ, ਬਿਲਕੁਲ। ਤੇ ਇਹ ਸਭ ਸਮਝਣ ਤੋਂ ਬਾਅਦ ਨਾ ਅਸਲ ਸਵਾਲ ਆਪਣੇ ਆਪ ਲਈ ਇਹ ਬਣਦਾ ਹੈ ਕਿ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ 'ਚ ਮਾਇਆ ਦੇ ਇਸ ਬੜੇ ਸੂਖਮ ਜਿਹੇ ਪਰ ਤਾਕਤਵਰ ਅਸਰ ਨੂੰ ਪਛਾਣਦੇ ਕਿਵੇਂ ਆ?
ਤੇ ਸਭ ਤੋਂ ਵੱਡੀ ਗੱਲ, ਇਸ ਦੁਰਲੱਭ ਦੇਹ ਨੂੰ, ਇਸ ਕੀਮਤੀ ਮੌਕੇ ਨੂੰ ਇਹਦੇ ਅਸਲ ਮਕਸਦ ਲਈ, ਮਤਲਬ ਪ੍ਰਭੂ ਦੀ ਯਾਦ ਤੇ ਉਹਦੇ ਮਿਲਾਪ ਲਈ ਵਰਤਦੇ ਕਿਵੇਂ ਆ?
ਸੱਚਮੁੱਚ ਬਹੁਤ ਗਹਿਰੀ ਗੱਲ ਹੈ ਸੋਚਣ ਵਾਲੀ। ਹਾਂਜੀ, ਬਹੁਤ ਵਧੀਆ ਵਿਚਾਰ ਹੈ ਸੋਚਣ ਲਈ।
ਤੇ ਇਸੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਸਮਾਪਤ ਕਰਦੇ ਹਾਂ। ਅਗਲੇ podcast ਵਿੱਚ guru tegh bahadar Sahib Ji ਦੇ ਅਗਲੇ ਸ਼ਲੋਕਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।